ਸ਼ਾਹ ਸਾਈਂ ਬੁੱਢਣ ਸ਼ਾਹ, ਸਾਈਂ ਬੁੱਢਣ ਸ਼ਾਹ ਜੀ ਦਾ ਡੇਰਾ ਨਹਿਰੋਂ ਪਾਰ, ਜਿੱਥੇ ਦੁਖੀਆਂ ਗਰੀਬਾਂ ਦੀ ਵੀ ਸੁਣੀ ਜਾਂਦੀ ਏ।
ਸਾਈਂ ਬੁੱਢਣ ਸ਼ਾਹ ਜੀ ਦਾ ਡੇਰਾ ਨਹਿਰੋਂ ਪਾਰ, ਜਿੱਥੇ ਦੁਖੀਆਂ ਗਰੀਬਾਂ ਦੀ ਵੀ ਸੁਣੀ ਜਾਂਦੀ ਏ।
ਜਿੱਥੇ ਆ ਕੇ ਕਦੇ ਕੋਈ, ਜਿੱਥੇ ਆ ਕੇ ਕਦੇ ਕੋਈ ਹੋ, ਆ ਕੇ ਕਦੇ ਕੋਈ ਨਾ ਨਿਰਾਸ਼ ਮੁੜਿਆ, ਤਾਣੀ ਲੇਖਾਂ ਦੀ ਦੁਬਾਰਾ ਜਿੱਥੇ ਬੁਣੀ ਜਾਂਦੀ ਏ।
ਸਾਈਂ ਬੁੱਢਣ ਸ਼ਾਹ ਜੀ ਦਾ ਡੇਰਾ ਨਹਿਰੋਂ ਪਾਰ, ਜਿੱਥੇ ਦੁਖੀਆਂ ਗਰੀਬਾਂ ਦੀ ਵੀ ਸੁਣੀ ਜਾਂਦੀ ਏ।
ਸਾਈਂ ਬੁੱਢਣ ਸ਼ਾਹ ਜੀ ਦਾ ਡੇਰਾ ਨਹਿਰੋਂ ਪਾਰ, ਜਿੱਥੇ ਦੁਖੀਆਂ ਗਰੀਬਾਂ ਦੀ ਵੀ ਸੁਣੀ ਜਾਂਦੀ ਏ। ਜਿਸ ਸਾਈਂ ਦੀਆਂ ਬੱਕਰੀਆਂ ਨੂੰ ਸ਼ੇਰ ਚਾਰ ਕੇ ਲਿਆਉਂਦਾ, ਜਿਹੜਾ ਬਾਬਾ ਆਪਣੇ ਹੱਥੀਂ ਰੱਬ ਨੂੰ ਦੁੱਧ ਪਿਆਉਂਦਾ।
ਰੱਬ ਨੂੰ ਦੁੱਧ ਪਿਆਉਂਦਾ ਬਾਬਾ, ਰੱਬ ਨੂੰ ਦੁੱਧ ਪਿਆਉਂਦਾ।
ਜਿਸ ਸਾਈਂ ਦੀਆਂ ਬੱਕਰੀਆਂ ਨੂੰ ਸ਼ੇਰ ਚਾਰ ਕੇ ਲਿਆਉਂਦਾ, ਜਿਹੜਾ ਬਾਬਾ ਆਪਣੇ ਹੱਥੀਂ ਰੱਬ ਨੂੰ ਦੁੱਧ ਪਿਆਉਂਦਾ। ਮੇਰੇ ਸਾਈਂ ਦੇ ਰੋਜ਼ੇ ਦੇ, ਮੇਰੇ ਸਾਈਂ ਦੇ ਰੋਜ਼ੇ ਦੇ ਵਿੱਚ ਆ ਕੇ ਵੇਖ ਲੈ, ਝੋਲੀ ਭਰ ਜਾਂਦੀ ਕਦੇ ਨਹੀਂ ਉਹ ਊਣੀ ਜਾਂਦੀ ਏ।
ਸਾਈਂ ਬੁੱਢਣ ਸ਼ਾਹ ਜੀ ਦਾ ਡੇਰਾ ਨਹਿਰੋਂ ਪਾਰ, ਜਿੱਥੇ ਦੁਖੀਆਂ ਗਰੀਬਾਂ ਦੀ ਵੀ ਸੁਣੀ ਜਾਂਦੀ ਏ।
ਓ ਸਾਈਂ ਬੁੱਢਣ ਸ਼ਾਹ ਜੀ ਦਾ ਡੇਰਾ ਨਹਿਰੋਂ ਪਾਰ, ਜਿੱਥੇ ਦੁਖੀਆਂ ਗਰੀਬਾਂ ਦੀ ਵੀ ਸੁਣੀ ਜਾਂਦੀ ਏ। ਬੁੱਢਣ ਸ਼ਾਹ ਦੇ ਦਰ ਦੇ ਮੰਗਤੇ ਬਾਦਸ਼ਾਹਾਂ ਤੋਂ ਉੱਤੇ, ਜਿਹਦੇ ਸਿਰ ਤੇ ਹੱਥ ਸਾਈਂ ਦਾ ਉਹ ਨੀਵੇਂ ਵੀ ਉੱਚੇ।
ਉਹ ਨੀਵੇਂ ਵੀ ਉੱਚੇ, ਉਹ ਨੀਵੇਂ ਵੀ ਉੱਚੇ।
ਬੁੱਢਣ ਸ਼ਾਹ ਦੇ ਦਰ ਦੇ ਮੰਗਤੇ ਬਾਦਸ਼ਾਹਾਂ ਤੋਂ ਉੱਤੇ, ਜਿਹਦੇ ਸਿਰ ਤੇ ਹੱਥ ਸਾਈਂ ਦਾ ਉਹ ਨੀਵੇਂ ਵੀ ਉੱਚੇ। ਜਿਹੜਾ ਸੱਚੇ ਦਿਲੋਂ ਸਾਈਂ ਹੋ, ਸੱਚੇ ਦਿਲੋਂ ਸਾਈਂ ਦਾ ਮੁਰੀਦ ਬਣਦਾ, ਉਹਦੀ ਹੱਕ ਦੀ ਕਮਾਈ ਹੋ ਦੂਣੀ ਜਾਂਦੀ ਏ।
ਸਾਈਂ ਬੁੱਢਣ ਸ਼ਾਹ ਜੀ ਦਾ ਡੇਰਾ ਨਹਿਰੋਂ ਪਾਰ, ਜਿੱਥੇ ਦੁਖੀਆਂ ਗਰੀਬਾਂ ਦੀ ਵੀ ਸੁਣੀ ਜਾਂਦੀ ਏ।
ਸਾਈਂ ਬੁੱਢਣ ਸ਼ਾਹ ਜੀ ਦਾ ਡੇਰਾ ਨਹਿਰੋਂ ਪਾਰ, ਜਿੱਥੇ ਦੁੱਖ।
ਦੁਖੀਆਂ ਗਰੀਬਾਂ ਦੀ ਵੀ ਸੁਣੀ ਜਾਂਦੀ ਏ। ਉੱਚਾ ਰੋਜ਼ਾ ਬੁੱਢਣ ਸ਼ਾਹ ਦਾ ਜੋ ਇੱਥੇ ਆ ਝੁਕਦਾ, ਸੱਚ ਕਹਾਂ ਸਹੁੰ ਰੱਬ ਦੀ, ਉਹਦਾ ਕੰਮ ਕਦੇ ਨਹੀਂ ਰੁਕਦਾ।
ਕੰਮ ਕਦੇ ਨਹੀਂ ਰੁਕਦਾ, ਉਹਦਾ ਕੰਮ ਕਦੇ ਨਹੀਂ ਰੁਕਦਾ।
ਉੱਚਾ ਰੋਜ਼ਾ ਬੁੱਢਣ ਸ਼ਾਹ ਦਾ ਜੋ ਇੱਥੇ ਆ ਝੁਕਦਾ, ਸੱਚ ਕਹਾਂ ਸਹੁੰ ਰੱਬ ਦੀ, ਉਹਦਾ ਕੰਮ ਕਦੇ ਨਹੀਂ ਰੁਕਦਾ। ਛਵੀ ਔਗਣਾਂ ਦੀ ਭਰੀ, ਛਵੀ ਔਗਣਾਂ ਦੀ ਭਰੀ ਹੋਈ ਨਿਕੰਮੀ ਜ਼ਿੰਦਗੀ ਜਦੋਂ ਸਾਈਂ ਦਰ ਆਵੇ ਹੋ ਕੇ ਗੁਣੀ ਜਾਂਦੀ ਏ।
ਸਾਈਂ ਬੁੱਢਣ ਸ਼ਾਹ ਜੀ ਦਾ ਡੇਰਾ ਨਹਿਰੋਂ ਪਾਰ, ਜਿੱਥੇ ਦੁਖੀਆਂ ਗਰੀਬਾਂ ਦੀ ਵੀ ਸੁਣੀ ਜਾਂਦੀ ਏ।
ਸਾਈਂ ਬੁੱਢਣ ਸ਼ਾਹ ਜੀ।
ਜੈ ਪੀਰਾਂ ਦੀ, ਜੈ ਦਾਤਿਆਂ ਦੀ। ਦਰਬਾਰ ਪੀਰ ਬਾਬਾ ਲਾਭੇ ਸ਼ਾਹ ਜੀ, ਪਿੰਡ ਖੰਨੌੜਾ ਈਦਗਾਹ ਵਿਖੇ ਤਿੰਨ ਰੋਜ਼ਾ ਤਿੰਨ ਦਿਨ ਰੋਜ਼ਾ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਗਿਆ। ਅੱਜ ਪੱਚੀ ਤਰੀਕ ਇੰਟਰਨੈਸ਼ਨਲ ਕਲਾਕਾਰ ਪਹੁੰਚ ਕੇ ਮੇਲੇ ਦੇ ਵਿੱਚ ਸ਼ਿਰਕਤ ਕਰ ਰਹੇ ਹਨ ਤੇ ਸੰਗਤ ਦਾ ਤੇ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ, welcome.
ਜੈਕਾਰਾ ਪੀਰ ਬਾਬਾ ਲਾਭੇ ਸ਼ਾਹ ਦਾ, ਬੋਲ ਸਾਚੇ ਦਰਬਾਰ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀ, ਪਿੰਡ ਖੰਨੌੜਾ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਪੀਰ ਬਾਬਾ ਲਾਭੇ ਸ਼ਾਹ ਦੀ ਦਰਬਾਰ ਤੇ ਤਿੰਨ ਦਿਨ ਤੋਂ ਮੇਲਾ ਜਿਹੜਾ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਗਿਆ, ਜਿਹਦੇ ਵਿੱਚ ਨਾਮਵਰ ਕਲਾਕਾਰ ਔਰ ਕਵਾਲ, ਪਿੰਡ ਦੀਆਂ ਪੂਰਾ ਸਹਿਯੋਗ ਐਨ ਆਰ ਆਈ ਭਰਾਵਾਂ ਦਾ, ਇਲਾਕੇ ਭਰ ਤੋਂ ਬੜੀ ਸੰਗਤ ਨੇ ਬੜਾ ਸਹਿਯੋਗ ਕੀਤਾ ਔਰ ਮੇਲਾ ਇੱਕ ਯਾਦਗਾਰ ਬਣ ਗਿਆ। ਬਹੁਤ ਹੀ ਉਤਸ਼ਾਹ ਦੇ ਨਾਲ ਮਨਾਇਆ ਗਿਆ। ਅਸੀਂ ਐਨ ਆਰ ਆਈ ਵੀਰਾਂ ਦਾ, ਪਿੰਡ ਵਾਸੀਆਂ ਦਾ ਔਰ ਬਾਹਰੋਂ ਆਈ ਪੂਰੀ ਸੰਗਤ ਦਾ ਬਹੁਤ ਹੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਸੱਚੇ ਪਾਤਸ਼ਾਹ ਪੀਰ ਬਾਬਾ ਲਾਭੇ ਸ਼ਾਹ ਜੀ ਇਲਾਕੇ ਦੀ ਤੇ ਪੂਰੀ ਸੰਗਤ ਤੇ ਆਪਣਾ ਮਿਹਰ ਭਰਿਆ ਹੱਥ ਦੇ ਕੇ ਰੱਖਣ। ਇੰਨਾ ਕੁਝ ਕਹਿੰਦਾ ਹੋਇਆ ਫੇਰ ਮੈਂ ਇਲਾਕਾ ਭਰ ਤੋਂ ਆਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਪੀਰਾਂ ਦੀ, ਜੈ ਪੀਰਾਂ ਦੀ।
ਸੱਚੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਸੋ ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਆਪਣੇ ਐਨ ਆਰ ਆਈ ਵੀਰ, ਜਿਨ੍ਹਾਂ ਨੇ ਤਨ ਮਨ ਦੇ ਨਾਲ, ਧਨ ਦੇ ਨਾਲ ਬਹੁਤ ਹੀ ਵੱਧ ਚੜ੍ਹ ਕੇ ਸੇਵਾ ਕੀਤੀ ਹੈ, ਕਿਉਂਕਿ ਇਹ ਜਿਹੜਾ ਮੇਲਾ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਤੇ ਨਗਰ ਨਿਵਾਸੀ ਦੇ ਸੋ ਸਹਿਯੋਗ ਨਾਲ ਬਹੁਤ ਹੀ ਧੂਮ-ਧਾਮ ਦੇ ਨਾਲ ਤਿੰਨੇ ਹੀ ਦਿਨ ਮਨਾਇਆ ਜਾਂਦਾ ਔਰ ਤਿੰਨੇ ਹੀ ਦਿਨ ਲੰਗਰ ਚੱਲਦੇ ਨੇ ਦਾਦਾ ਜੀ ਦੇ ਤੇ ਛਬੀਲਾਂ ਦੇ ਲੰਗਰ ਚੱਲਦੇ ਨੇ ਤੇ ਇੰਟਰਨੈਸ਼ਨਲ ਕਲਾਕਾਰ ਆਉਂਦੇ ਨੇ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਐਨ ਆਰ ਆਈ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਮੇਰਾ ਸਤਿਕਾਰਯੋਗ ਜਸਵੰਤ ਸਿੰਘ ਜੀ ਜੱਸਾ, ਜੋ ਕਿ ਬਹੁਤ ਹੀ ਤਨ ਮਨ ਧਨ ਦੇ ਨਾਲ ਸੇਵਾ ਕਰਦਾ। ਸੋ ਸਾਰੇ ਹੀ ਨਗਰ ਨਿਵਾਸੀਆਂ ਦਾ, ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੇਲੇ ਨੂੰ ਬਹੁਤ ਹੀ ਵਧੀਆ ਤਰੀਕੇ ਦਾ ਨੇਪਰੇ ਚੜਾਇਆ ਤੇ ਆਪਣੀਆਂ ਯਾਦਾਂ ਛੱਡਦਾ ਦੋ ਹਜ਼ਾਰ ਚੌਵੀ ਮੇਲਾ ਖਨੌੜੇ ਦਾ ਸੰਪੰਨ ਹੋਇਆ। ਸਰਕਾਰ ਦਾ ਬੋਲ ਸਾਚੇ ਦਰਬਾਰ ਕੀ ਜੈ।